ਮੈਂ ਤਾਂ ਨਿੰਦਵਾਨ ਤੂੰ ਹੈ ਮੇਰੇ ਸੁਆਮੀ ਮੈਂ ਤੁਧ ਆਗੈ ਅਰਦਾਸ ਮੈਂ ਹੋਰਥਾਉ ਨਾਹੀ ਜਿਸ ਪੈ ਕਰੂੰ ਬਨੰਤੀ ਮੇਰਾ ਸੁਖ ਦੁਖ ਤੁਧ ਹੀ ਪਾਸ ਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸ਼ਲੋਕ ਮਹਲਾ 3 ਪੜਨਾ ਗੁਰਨਾ ਸੰਸਾਰ ਕੀ ਕਾਰ ਹੈ ਅੰਦਰ ਤ੍ਰਿਸ਼ਨਾ ਵਿਕਾਰ ਹਮੇ ਵਿੱਚ ਸਭ ਪੜ ਥਕੇ ਦੂਜੈ ਪਾਈ ਖਵਾਰ ਸੋ ਪੜਿਆ ਸੋ ਪੰਡਤ ਵੀਨਾ ਗੁਰ ਸ਼ਬਦ ਕਰੇ ਵਿਚਾਰ ਅੰਦਰ ਖੋਜੈ ਤਤ ਲਹੈ ਪਾਈ ਮੋਖ ਦਵਾਰ ਗੁਣ ਧਾਨ ਹਰ ਪਾਇਆ ਸਹਿਜ ਕਰੇ ਵਿਚਾਰ ਤਨ ਬਪਾਰੀ ਨਾਨਕ ਜਿਸ ਗੁਰਮਖ ਨਾਮ ਅਧਾਰ ਮਹਲਾ 3 ਬਿਨ ਮਨ ਮਾਰੇ ਕੋਇ ਨ ਸਿਜਈ ਬੇਖੂ ਕੋ ਲਿਵ ਲਾਏ ਵੇਖ ਤਾਰੀ ਤੀਰਥੀ ਭਵ ਥਕੇ ਨਾਏ ਮਨ ਮਾਰਿਆ ਜਾਏ ਗੁਰਮਖ ਏ ਮਨ ਜੀਵਤ ਮਰੇ ਸਚ ਰਹੇ ਲਿਵ ਲਾਈ ਨਾਨਕ ਇਸ ਮਨ ਕੀ ਮਲ ਇਉ ਉਤਰੈ ਮੈਂ ਸ਼ਬਦ ਜਲਾਏ ਪੌੜੀ ਹਰ ਹਰ ਸੰਤ ਮਿਲੋ ਮੇਰੇ ਭਾਈ ਹਰ ਨਾਮ ਦਰੜਾਵੋ ਇਕ ਕਿਨਕਾ ਹਰ ਹਰ ਸਿੰਧਾਰ ਬਣਾਵੋ ਹਰ ਜਨ ਹਰ ਕਾਪੜ ਪਹਿਰੋ ਖਿਮਕਾ ਐਸਾ ਸਿੰਗਾਰ ਮੇਰੇ ਪ੍ਰਭ ਭਾਵੈ ਹਰ ਲਾਗੈ ਪਿਆਰਾ ਪ੍ਰੇਮਕਾ ਹਰ ਹਰ ਨਾਮ ਬੋਲੋ ਦਿਨ ਰਾਤੀ ਸਭ ਕਿਲ ਵਿਖ ਕਟੈ ਇਕ ਪਲ ਕਾ ਹਰ ਹਰ ਧਿਆਲ ਹੋਵੈ ਜਿਸ ਉਪਰ ਸੋ ਗੁਰਮਖ ਹਰ ਜਪ ਜਿਨ ਕਾ ਹਰ ਹਰ ਨਾਮ ਬੋਲੋ ਦਿਨ ਰਾਤੀ ਸਭ ਕਿਲ ਵਿਖ ਕਾਟੈ ਇੱਕ ਪਲ ਕਾ ਹਰ ਹਰ ਜਾਲ ਹੋਵੈ ਜਿਸ ਉਪਰ ਸੋ ਗੁਰਮਖ ਹਰ ਜਪ ਜਿਨ ਕਾ ਇਸ ਹੁਕਮਨਾਮਾ ਸਾਹਿਬ ਦੇ ਵਿੱਚ ਗੁਰੂ ਅਮਰਦਾਸ ਸਾਹਿਬ ਫਰਮਾਨ ਕਰਦੇ ਹਨ ਪੜਨਾ ਤੇ ਵਿਚਾਰਨਾ ਸੰਸਾਰ ਦਾ ਕੰਮ ਹੈ ਭਾਵ ਹੋਰ ਬਿਹਾਰਾਂ ਬਾਂਗ ਏਪੀ ਇੱਕ ਬਿਹਾਰ ਹੀ ਬਣ ਗਿਆ ਹੈ ਪਰ ਹਿਰਦੇ ਵਿੱਚ ਤ੍ਰਿਸ਼ਨਾ ਤੇ ਬਕਾਰ ਟਿਕੇ ਹੀ ਰਹਿੰਦੇ ਹਨ ਹੰਕਾਰ ਵਿੱਚ ਸਾਰੇ ਪੰਡਤ ਪੜ-ਪੜ ਕੇ ਥੱਕ ਗਏ ਹਨ ਮਾਇਆ ਦੇ ਮੋਹ ਵਿੱਚ ਖੁਆਰ ਹੀ ਹੁੰਦੇ ਹਨ ਉਹ ਮਨੁੱਖ ਪੜਿਆ ਹੋਇਆ ਤੇ ਸਿਆਣਾ ਪੰਡਤ ਹੈ ਜੋ ਸਤਿਗੁਰੂ ਦੇ ਸ਼ਬਦ ਵਿੱਚ ਵਿਚਾਰ ਕਰਦਾ ਹੈ ਜੋ ਆਪਣੇ ਮਨ ਨੂੰ ਖੋਜਦਾ ਹੈ ਹਰੀ ਨੂੰ ਲੱਭ ਲੈਂਦਾ ਹੈ ਤੇ ਤ੍ਰਿਸ਼ਨਾ ਤੋਂ ਬਚਣ ਲਈ ਰਸਤਾ ਲੱਭ ਲੈਂਦਾ ਹੈ ਜੋ ਗੁਣਾਂ ਦੇ ਖਜ਼ਾਨੇ ਹਰੀ ਨੂੰ ਪ੍ਰਾਪਤ ਕਰਦਾ ਹੈ ਤੇ ਆਤਮਿਕ ਅਡੋਲਤਾ ਵਿੱਚ ਟਿਕ ਕੇ ਪ੍ਰਮਾਤਮਾ ਦੇ ਗੁਣਾਂ ਵਿੱਚ ਸੁਰਤ ਜੋੜੀ ਰੱਖਦਾ ਹੈ हे नानक इस तरह सतगुरु ਦੇ ਸਨਮੁਖ ਹੋਏ ਜਿਸ ਮਨੁਖ ਨੂੰ ਨਾਮ ਆਸਰਾ ਹੈ ਉਸ ਨਾਮ ਦਾ ਵਪਾਰੀ ਮਵਾਰਕ ਹੈ ਤੁਸੀਂ ਕੋਈ ਵੀ ਮਨੁਖ ਗਿਰਤੀ ਜੋੜ ਕੇ ਵੇਖ ਲਵੋ ਮਨ ਨੂੰ ਕਾਬੂ ਕਰਨ ਤੋਂ ਬਿਨਾ ਕੋਈ ਨਹੀਂ ਸਿਜਿਆ ਪੇਖ ਕਰਨ ਵਾਲੇ ਸਾਧੂ ਵੀ ਤੀਰਥਾਂ ਦੀ ਯਾਤਰਾ ਕਰਕੇ ਰਹਿ ਗਏ ਹਨ ਇਸ ਤਰ੍ਹਾਂ ਇਹ ਮਨ ਮਾਰਿਆ ਨਹੀਂ ਜਾਂਦਾ ਸਤਗੁਰੂ ਦੇ ਸਨਮੁਖ ਹੋਇਆ ਮਨੁੱਖ ਸੱਚੇ ਹਰੀ ਵਿੱਚ ਬਿਰਤੀ ਜੋੜੀ ਰੱਖਦਾ ਹੈ ਇਸ ਕਰਕੇ ਉਸ ਦਾ ਮਨ ਜਿਉਂਦਾ ਹੀ ਮੋਇਆ ਹੋਇਆ ਹੈ ਏ ਨਾਨਕ ਇਸ ਮਨ ਦੀ ਮੈਲ ਇਸ ਤਰ੍ਹਾਂ ਉਤਰਦੀ ਹੈ ਕਿ ਮਨ ਦੀ ਹਉਮੈ ਸਤਗੁਰੂ ਦੇ ਸ਼ਬਦ ਨਾਲ ਸਾੜੀ ਜਾਏ ਏ ਮੇਰੇ ਭਾਈ ਸੰਤ ਜਨੋ ਇੱਕ ਕਿਨਕਾ ਮਾਤਰ ਹਰੀ ਦਾ ਨਾਮ ਜਪਾਵੋ ਏ ਹਰੀ ਜਨੋ ਖਰੀਦੇ ਨਾਮ ਦਾ ਸ਼ਿੰਗਾਰ ਬਣਾਵੋ ਤੇ ਖੀਮਾ ਦੀ ਪੋਸ਼ਾਕ ਪੈਨੋ ਇਹੋ ਜਿਹਾ ਸ਼ਿੰਗਾਰ ਪਿਆਰੇ ਹਰੀ ਨੂੰ ਚੰਗਾ ਲੱਗਦਾ ਹੈ ਹਰੀ ਨੂੰ ਪ੍ਰੇਮ ਦਾ ਸ਼ਿੰਗਾਰ ਪਿਆਰਾ ਲੱਗਦਾ ਹੈ ਦਿਨ ਰਾਤ ਹਰੀ ਦਾ ਨਾਮ ਸਿਮਰੋ ਇੱਕ ਪਲਕ ਵਿੱਚ ਸਾਰੇ ਪਾਪ ਕੱਟ ਦੇਵੇਗਾ ਜਿਸ ਗੁਰਮਖੋਤੇ ਹਰੀ ਦਿਆਲ ਹੁੰਦਾ ਹੈ ਉਹ ਹਰੀ ਦਾ ਸਿਮਰਨ ਕਰਕੇ ਸੰਸਾਰ ਤੋਂ ਜਿੱਤ ਕੇ ਜਾਂਦਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ